ਗੱਲ ਕਰਾਂਗੇ ਆਪਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਸਾਧ ਦੀ, ਕਿ ਜਿਹੜਾ ਸਰੋਵਰਾਂ ਤੇ ਟਿੱਪਣੀਆਂ ਕਰਦਾਗਾ, ਜਿਹੜਾ ਅਰਦਾਸ ਤੇ ਟਿੱਪਣੀਆਂ ਕਰਦਾਗਾ, ਜਿਹੜਾ ਸ੍ਰੀ ਅਕਾਲ ਸਾਹਿਬ ਤੇ ਜਿਹੜਾ ਟਿੱਪਣੀਆਂ ਕਰਦਾ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਜਰੀਆ ਦੱਸਦਾ। ਇਹ ਸਾਧ ਕਹਿੰਦਾ ਹੁੰਦਾ ਢੱਡਰੀਆਂ ਵਾਲਾ, ਜਿਸ ਤਰ੍ਹਾਂ ਕਹਿੰਦਾ ਇੱਕ ਮੋਬਾਈਲ ਆ ਕਹਿੰਦਾ ਜਰੀਆ, ਉਸ ਤਰ੍ਹਾਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਜਰੀਆ। ਤੇ ਇਹਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਦੋ ਹਜ਼ਾਰ ਬਾਰਾਂ ਦਾ ਮਾਮਲਾ ਸੀ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਚੱਲਿਆ। ਉਹ ਮਾਮਲਾ ਕੀ ਸੀ, ਉਹ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਤੇ ਮੋਟਾ-ਮੋਟਾ ਮੈਂ ਦੱਸ ਦਿੰਦਾ। ਇੱਕ ਕੈਥਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਲੜਕੀ ਸੀ ਜਿਹੜੀ ਕਿ ਇਹਦੇ ਡੇਰੇ ਦੇ ਵਿੱਚ ਆਇਆ ਕਰਦੀ ਸੀ ਤੇ ਉਸ ਲੜਕੀ ਦੇ ਪਰਿਵਾਰ ਨੇ ਇਹ ਕਿਹਾ ਸੀ ਕਿ ਉਸ ਲੜਕੀ ਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਦੇ ਡੇਰੇ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਉਸ ਪਰਿਵਾਰ ਨੇ ਦੋਸ਼ ਲਾਇਆ ਸੀ ਕਿ ਉਹਦੇ ਪਰਿਵਾਰ ਨੇ ਇਹ ਦੋਸ਼ ਲਾਇਆ ਕਿ ਸਾਡੀ ਉਹ ਜਿਹੜਾ ਉਹਦਾ ਭਾਈ ਸੀ ਉਹਦਾ ਲੜਕੀ ਦਾ, ਕਿ ਮੇਰੀ ਭੈਣ ਦੇ ਨਾਲ ਇਹ ਢੱਡਰੀਆਂ ਵਾਲੇ ਸਾਧ ਨੇ ਬਲਾਤਕਾਰ ਕੀਤਾ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਕਿ ਬਾਰਾਂ ਸਾਲ ਤੱਕ ਉਹਦਾ ਜਿਹੜਾ ਕਿ ਸੁਣਵਾਈ ਨਹੀਂ ਕਿਤੇ ਹੋਣ ਦਿੱਤੀ। ਉਹਨੂੰ ਡਰਾਇਆ ਜਾ ਰਿਹਾ ਸੀ, ਧਮਕਾਇਆ ਜਾ ਰਿਹਾ ਸੀ, ਜਾਣੀ ਕਿ ਉਹ ਆਪਣਾ ਪਿੰਡ ਛੱਡ ਕੇ ਵੀ ਭੱਜ ਗਿਆ ਸੀ। ਤੇ ਬਾਰਾਂ ਸਾਲਾਂ ਬਾਅਦ ਉਸ ਪਰਿਵਾਰ ਨੇ ਇੱਕ ਹਿੰਮਤ ਕੀਤੀ ਸੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਹਾਈ ਕੋਰਟ ਵੱਲੋਂ ਜਿਹੜਾ ਸੰਬੰਧਿਤ ਥਾਣੇ ਦੇ ਜਿਹੜਾ ਐਸਐਸਪੀ ਨੂੰ ਜਿਹੜਾ ਕਿ ਡੀਜੀਪੀ ਨੂੰ ਇਹ ਸਾਰੀ ਜਿਹੜੀ ਇਨਕੁਆਰੀ ਦੀ ਗੱਲ ਕਹੀ ਆ ਕਿ ਤੁਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਮਰਡਰ ਹੁੰਦਾ ਉਹਦਾ ਤੁਸੀਂ ਕੀ ਕੀਤਾਗਾ। ਤਾਂ ਫਿਰ ਉਸ ਤੋਂ ਬਾਅਦ ਜਦੋਂ ਡੀਜੀਪੀ ਨੂੰ ਹਲਫ ਹਲਫੀਆ ਬਿਆਨ ਦਿੱਤਾ ਜਾਂਦਾ ਡੀਜੀਪੀ ਵੱਲੋਂ ਕੋਰਟ ਦੇ ਵਿੱਚ, ਉਸ ਤੋਂ ਬਾਅਦ ਜਾ ਕੇ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹੋ ਜਾਂਦਾਗਾ। ਤਿੰਨ ਸੌ ਦੋ ਕਤਲ ਦਾ ਮੁਕੱਦਮਾ, ਤਿੰਨ ਸੌ ਛਿਹੱਤਰ ਬਲਾਤਕਾਰ ਦਾ ਤੇ ਪੰਜ ਸੌ ਛੇ ਡਰਾਉਣ ਧਮਕਾਉਣ ਦਾ। ਇਹ ਤਿੰਨ ਤਹਿਤ ਤਿੰਨ ਧਾਰਾਵਾਂ ਤਹਿਤ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜਾ ਮਾਮਲਾ ਦਰਜ ਹੋ ਗਿਆ ਸੀ। ਤੇ ਇੱਕ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਦੀ ਜਿਹੜੀ ਇੱਕ ਸਿੱਟ ਬਣਾਈ ਗਈ ਸੀ, ਸਿੱਟ ਦੇ ਵਿੱਚ ਤਿੰਨ ਜਾਣੇ ਸ਼ਾਮਲ ਸੀ। ਮੈਨੂੰ ਤਾਂ ਉਸੇ ਦਿਨ ਦਾ ਹੀ ਪਤਾ ਸੀ ਕਿ ਜਿੰਨਾ ਚਿਰ ਭਾਈ ਸੀਬੀਆਈ ਇਨਕੁਆਰੀ ਨਹੀਂ ਹੁੰਦੀ, ਸੀਬੀਆਈ ਜਾਂਚ ਨਹੀਂ ਹੁੰਦੀ, ਓਨਾ ਤੱਕ ਕੁਝ ਨਹੀਂ ਹੋਣਾ। ਹੋਇਆ ਅੱਜ ਉਹੀ ਆ ਕਿ ਉਸ ਸਿੱਟ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਸਾਰੀ ਜਾਂਚ ਪੜਤਾਲ ਕਰ ਲਈ ਆ, ਢੱਡਰੀਆਂ ਦੇ ਡੇਰੇ 'ਚ ਕਰ ਲਈ, ਢੱਡਰੀਆਂ ਤੋਂ ਕਰ ਲਈ, ਤੇ ਕਹਿੰਦੇ ਜੀ ਉਹਦੇ ਕੱਖ ਨਹੀਂ ਨਿਕਲਿਆ ਤੇ ਜਿਹੜੀ ਉਹ ਸਾਰੀ ਜਾਂਚ ਆ ਉਹ ਐਸਐਸਪੀ ਪਟਿਆਲਾ ਨੂੰ ਸੌਂਪ ਦਿੱਤੀ ਆ।
ਤੇ ਹੁਣ ਐਸਐਸਪੀ ਵੱਲੋਂ ਜਿਹੜਾ ਉਹੀ ਜਾਂਚ ਆ ਜਿਹੜੀ ਹਾਈ ਕੋਰਟ ਦੇ ਵਿੱਚ ਸੌਂਪੀ ਜਾਊਗੀ। ਹੁਣ ਇਹਨੂੰ ਦੇਖਦੇ ਆ ਕਿ ਹਾਈ ਕੋਰਟ ਇਹਦੇ ਉੱਤੇ ਕੀ ਐਕਸ਼ਨ ਲੈਂਦਾ ਗਾ, ਕੀ ਹਾਈ ਕੋਰਟ ਇਸ SIT ਨੂੰ ਮੰਨਦਾ ਜਾਂ ਉਹਨੂੰ ਲੱਗਦਾ ਕਿ ਇਸ SIT ਦੇ ਵਿੱਚ ਕੋਈ ਘਾਲਾ ਮਾਲਾ ਕੀਤਾ ਗਿਆ ਗਾ, ਕਿਉਂਕਿ ਜਿਹੜੇ ਰਸੂਖਦਾਰ ਇਹ ਬੰਦੇ ਹੁੰਦੇ ਆ, ਜੇ ਢੱਡਰੀਆਂ ਵਾਲੇ ਕੋਲੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਰਬਾਂ ਦੀ ਪ੍ਰਾਪਰਟੀ ਆ, ਅਰਬਾਂ ਖਰਬਾਂ ਦਾ ਮਾਲਕ ਆ, ਤੇ ਇਹਦੇ ਕੋਲੇ ਪੱਚੀ ਪੱਚੀ ਛੱਬੀ ਛੱਬੀ ਗਨਮੈਨ ਆ ਤੇ ਹੋਰ ਬੜੇ ਬੜੇ ਜਾਣੀ ਕਿ ਇਹਦੇ ਪੈਰਾਂ ਵਿੱਚ ਬਹਿੰਦੇ ਰਹੇ ਆ, ਬਾਦਲ ਵਰਗੇ, ਕੈਪਟਨ ਵਰਗੇ, ਕੇਜਰੀਵਾਲ, ਭਗਵੰਤ ਮਾਨ, ਜਾਣੀ ਕਿ ਸਾਰੇ ਜਿੰਨੇ ਰਾਜਨੀਤਿਕ ਪਾਰਟੀ ਵਾਲੇ ਨੇ ਵੋਟਾਂ ਲੈਣ ਦੀ ਖਾਤਰ ਇਹਦੇ ਡੇਰੇ 'ਚ ਨੱਕ ਰਗੜਦੇ ਆ। ਹੁਣ ਤੁਸੀਂ ਇਹ ਦੱਸੋ, ਜਿਹਦੀ ਐਡੀ ਵੱਡੀ ਪਾਵਰ ਹੋਵੇ ਤੇ ਉਹ ਬੰਦੇ ਨੂੰ ਕਿਵੇਂ ਕੋਈ ਛੇਤੀ ਹੱਥ ਪਾ ਲੂਗਾ? ਤੁਹਾਨੂੰ ਇਹ ਇਹੀ ਮਾਮਲਾ ਸੇਮ ਆ ਜਦੋਂ ਰਾਮ ਰਹੀਮ ਨੇ ਡੇਰੇ ਦੇ ਵਿੱਚ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹਨਾਂ ਦੇ ਨਾਲ ਬਲਾਤਕਾਰ ਕੀਤਾ ਤੇ ਦੋ ਉਹ ਲੜਕੀਆਂ ਜਿਹੜੀਆਂ ਨਿੱਤਰ ਕੇ ਸਾਹਮਣੇ ਆਈਆਂ, ਉਹਨਾਂ ਨੇ ਉਸ ਟਾਈਮ ਦੇ ਪ੍ਰਧਾਨ ਮੰਤਰੀ ਵਾਜਪਾਈ ਨੂੰ ਗੁਪਤ ਰੂਪ ਦੇ ਵਿੱਚ ਚਿੱਠੀਆਂ ਪਾਈਆਂ ਤੇ ਜਿਹੜਾ ਆਖਰ ਉਹ ਕੇਸ ਆ ਜਿਹੜਾ ਸੀਬੀਆਈ ਨੇ ਲੈਤਾ, ਸੀਬੀਆਈ ਨੂੰ ਮਾਰਕ ਹੋਇਆ ਤੇ ਸੀਬੀਆਈ ਨੇ ਜਿਹੜੀ ਸਾਰੀ ਜਾਂਚ ਕੀਤੀ ਤੇ ਫਿਰ ਉਹ ਸੌਦਾ ਸਾਧ ਨੂੰ ਬਲਾਤਕਾਰ ਦੇ ਕੇਸ ਵਿੱਚ ਤੇ ਮਰਡਰ ਦੇ ਕੇਸ ਦੇ ਵਿੱਚ ਵੀਹ ਵੀਹ ਸਾਲੀ ਸਜ਼ਾ ਹੋਈ ਆ। ਬੇਸ਼ੱਕ ਅੱਜ ਸਰਕਾਰਾਂ ਦੇ ਤਹਿਤ ਵੋਟਾਂ ਲੈਣ ਵਾਲੇ ਜਿਹੜੇ ਬੀਜੇਪੀ ਦੇ ਆਗੂ ਆ, ਉਹ ਬੇਸ਼ੱਕ ਪੈਰੋਲ ਤੇ ਉਹਨੂੰ ਤੀਏ ਦਿਨ ਬਾਹਰ ਲੈ ਆਉਂਦੇ ਸਾਧ ਨੂੰ, ਪਰ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਸੇਮ ਸਟੋਰੀ ਆ ਜਿਹੜੀ ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਢੁਕਦੀ ਆ। ਜੇਕਰ ਹੁਣ ਉਹ ਪਰਿਵਾਰ ਆ ਹਾਈ ਕੋਰਟ ਉੱਤੋਂ ਇਹ ਮੰਗ ਕਰਦਾਗਾ ਕਿ ਸਾਨੂੰ ਇਹ ਜਿਹੜੀ SIT ਆ ਇਹ ਤੇ ਸਾਨੂੰ ਭਰੋਸਾ ਨਹੀਂ, ਯਕੀਨ ਨਹੀਂ, ਤਾਂ ਸਾਨੂੰ ਜਿਹੜੀ ਇਨਕੁਆਰੀ ਆ ਉਹ ਸੀਬੀਆਈ ਦੀ ਹੋਣੀ ਚਾਹੀਦੀ ਆ। ਜੇਕਰ ਸੀਬੀਆਈ ਇਨਕੁਆਰੀ ਹੁੰਦੀ ਆ ਫਿਰ ਤੁਸੀਂ ਦੇਖੋਗੇ ਢੱਡਰੀਆਂ ਵਾਲਾ ਤਾਂ ਜੇਲ੍ਹ ਦੇ ਸਲਾਖਾਂ ਪਿੱਛੇ ਹੋਊਗਾ। ਅੱਜ ਲਿਖ ਕੇ ਰੱਖ ਲਓ, ਵੀਡੀਓ ਸਾਂਭ ਕੇ ਰੱਖ ਲਿਓ, ਕਿਉਂਕਿ ਸੀਬੀਆਈ ਅਦਾਲਤ ਆ ਉਹ ਤਹਿ ਤੱਕ ਜਾਂਦੀ ਆ ਤੇ ਉਹਨੇ ਬੜੇ ਬੜੇ ਦੋਸ਼ੀ ਟੰਗੇ ਆ, ਸੌਦਾ ਸਾਧ ਟੰਗਿਆਗਾ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਮਾਰ ਮੁਕਾਇਆ ਸੀ। ਵੱਡੇ ਵੱਡੇ ਪੁਲਿਸ ਅਫਸਰ ਟੰਗੇ ਆ, ਕਿਸੇ ਨੂੰ ਕੋਈ ਪੰਜ ਜਾਣੇ, ਕੋਈ ਤਿੰਨ ਜਾਣੇ, ਕੋਈ ਦੋ ਜਾਣੇ, ਕਿ ਜਿਹੜੀਆਂ ਨੂੰ ਸਜ਼ਾ ਹੋਈ ਆ ਵੀਹ ਵੀਹ ਸਾਲ ਦੀ, ਹੁਣ ਬੁੱਢੀ ਉਮਰ ਦੇ ਵਿੱਚ ਆ ਕੇ ਸੀਬੀਆਈ ਟੰਗਦੀ ਆ ਲਾਜ਼ਮੀ। ਜੇਕਰ ਮੈਂ ਕਹਿਣਾਗਾ ਉਸ ਪਰਿਵਾਰ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਪੀੜਤ ਪਰਿਵਾਰ ਤੱਕ, ਦੇਖੋ, ਮੈਂ ਕਿਸੇ ਦਾ, ਮੇਰਾ ਨਿੱਜੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ, ਰੌਲਾ ਨਹੀਂ। ਸਾਡਾ ਫਰਜ਼ ਆ ਸੱਚ ਦਾ ਮੀਡੀਆ, ਹਮੇਸ਼ਾ ਸੱਚ ਨੂੰ ਸੱਚ ਕਹਿਣ ਦੇ ਲਈ ਅਸੀਂ ਹਿੰਮਤ ਰੱਖਦੇ ਆ। ਬੇਸ਼ੱਕ ਉਹ ਜੋ ਮਰਜ਼ੀ ਹੋਵੇ, ਚਾਹੇ ਸਾਨੂੰ ਜੋ ਮਰਜ਼ੀ ਭੋਗਣਾ ਪਵੇ ਇਸ ਪਿੱਛੇ, ਪਰ ਮੈਂ ਤੁਹਾਨੂੰ ਇਹ ਦੱਸ ਦਿੰਦਾ, ਦੇਖੋ ਦੋ ਹਜ਼ਾਰ ਬਾਰਾਂ ਦੀ ਗੱਲ ਆ। ਪਹਿਲੀ ਗੱਲ ਤਾਂ ਬਾਰਾਂ ਸਾਲ ਇਸ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਇਹਨਾਂ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਉਸ ਪਰਿਵਾਰ ਨੂੰ ਉਜਾੜਿਆ, ਉਹਨੂੰ ਦੁਕਾਰਿਆ ਕਿ ਸਾਡਾ ਤੁਸੀਂ ਕੀ ਕਰ ਲਓਗੇ। ਪਰ ਬਾਰਾਂ ਸਾਲ ਬਾਅਦ ਜੇ ਕੋਰਟ ਦਾ ਰੁਖ ਇਖਤਿਆਰ ਕੀਤਾ ਤਾਂ ਉਹਦੇ ਵਿੱਚ ਫਿਰ ਸਿੱਟ ਬਣਦੀ ਆ। ਤੁਹਾਨੂੰ ਪਤਾ ਕਿ ਆਪਾਂ ਦੇਖਦੇ ਆ ਪੰਜਾਬ ਸਰਕਾਰ ਦੀਆਂ ਕਿੰਨੀਆਂ ਸਿੱਟਾਂ ਬਣਦੀਆਂ ਨੇ, ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਕਿੰਨੀਆਂ ਸਿੱਟਾਂ ਬਣੀਆਂ ਨੇ, ਹੁਣ ਤੱਕ ਕਿਸੇ ਸਿੱਟ ਨੇ ਕੋਈ ਪਾਰ ਉਤਾਰਾ ਲਾਇਆ? ਇਹ ਤੋਂ ਪਹਿਲਾਂ ਤਿੰਨ ਚਾਰ ਸਿੱਟਾਂ ਬਣ ਗਈਆਂ, ਕੋਈ ਪਾਰ ਉਤਾਰਾ ਲਾਇਆਗਾ? ਇਹ ਭਰਾਵੋ ਸਿੱਟਾਂ ਸੁੱਟਾਂ ਕੁਝ ਨਹੀਂ ਕਰਦੀਆਂ, ਕਿਉਂਕਿ ਸਾਰੇ ਰਲੇ ਮਿਲੇ ਹੁੰਦੇ ਆ ਇਹ। ਤੇ ਇਹ ਸਿੱਟਾਂ ਦਾ ਜੇਕਰ ਇਹ ਇਨਕੁਆਰੀ ਆ ਢੱਡਰੀਆਂ ਵਾਲੇ ਸਾਧ ਦੀ ਸੀਬੀਆਈ ਨੂੰ ਦਿੱਤੀ ਜਾਂਦੀ ਆ ਤਾਂ ਇਹ ਜੇਲ੍ਹ ਦੇ ਪਿੱਛੇ ਹੋਊਗਾ। ਅੱਜ ਤਾਂ ਇਹ ਵੀਡੀਓ ਸਾਂਭ ਕੇ ਰੱਖ ਲਿਓ, ਕਿਉਂਕਿ ਮਾਮਲਾ ਬੜਾ ਗੰਭੀਰ ਆ। ਫਿਰ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਲੜਕੀ ਦੀ ਮੌਤ ਕਿਉਂ ਹੋ ਜਾਂਦੀ ਆ? ਹੁਣ ਇਹ ਕਹਿੰਦੇ ਆ ਕਿ ਜੀ ਢੱਡਰੀਆਂ ਵਾਲਾ ਕਹਿੰਦਾ ਕਿ ਡੇਰੇ ਦੇ ਬਾਹਰ ਮੌਤ ਹੋਈ ਆ, ਜੇ ਉਹਨੇ ਚੀਜ਼ ਖਾ ਲਈ, ਕੀ ਉਹ ਕੈਥਲ ਤੋਂ ਚੱਲ ਕੇ ਦਰਬਾਰ ਸਾਹਿਬ ਤੇਰੇ ਪਰਮੇਸ਼ਰ ਦਰਬਾਰ ਉਹ ਚੀਜ਼ ਖਾਣ ਆਈ ਸੀ, ਕਿਉਂ ਖਾਧੀ ਉਹਨੇ? ਇਹਦਾ ਮਤਲਬ ਉਸ ਲੜਕੀ ਦੇ ਨਾਲ ਧੱਕੇਸ਼ਾਹੀ ਤਾਂ ਜ਼ਰੂਰ ਹੋਈ ਆ। ਤਾਂ ਉਹਦਾ ਪਰਿਵਾਰ ਦੱਸਦਾਗਾ ਕਿ ਇੱਕ ਨਹੀਂ ਅਨੇਕਾਂ ਕੁੜੀਆਂ ਦੇ ਨਾਲ ਧੱਕੇਸ਼ਾਹੀ ਹੋਈ ਆ। ਤੇ ਜਦੋਂ ਉਸ ਕੁੜੀ ਨੇ ਮੂੰਹ ਖੋਲ੍ਹਣਾ ਖੋਲ੍ਹਿਆ ਤਾਂ ਕਹਿੰਦੇ ਉਹਦਾ ਕਤਲ ਕਰ ਦਿੱਤਾ, ਤੇ ਫਿਰ ਉਹਦਾ ਕਤਲ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਖੁਰਦ-ਬੁਰਦ ਕਰ ਦਿੱਤਾ। ਪਰ ਬਾਰਾਂ ਸਾਲ ਤੱਕ ਡਰਾਉਂਦੇ ਧਮਕਾਉਂਦੇ ਰਿਹਾ ਉਹਦੇ ਪਰਿਵਾਰ ਨੂੰ। ਅੱਜ ਕਹਿੰਦਾ ਸ਼ੁਕਰ ਕਰਦਾ, ਕਹਿੰਦਾ ਮੈਂ ਪਰਮਾਤਮਾ ਦਾ, ਕਹਿੰਦਾ ਸੱਚ ਦੀ ਜਿੱਤ ਹੋਈ ਆ। ਅੱਜ ਪਰਮਾਤਮਾ ਯਾਦ ਹੋ ਗਿਆ। ਤੂੰ ਤਾਂ ਪਰਮਾਤਮਾ ਨੂੰ ਭਾਈ ਮੰਨਦਾ ਹੀ ਨਹੀਂ, ਤੂੰ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਜਰੀਆ ਕਹਿਣਾਗਾ, ਤੂੰ ਤਾਂ ਬੜੇ ਬੜੇ ਸਵਾਲ ਚੁੱਕਦਾਗਾ, ਤੂੰ ਤਾਂ ਅਰਦਾਸ ਨੂੰ ਨਹੀਂ ਮੰਨਦਾ, ਤੂੰ ਮੰਨਦਾ ਕਿਹਨੂੰ ਆ? ਤੂੰ ਇੱਕ ਨਾਸਤਿਕ ਬੰਦਾ ਹੋ ਗਿਆ ਆ। ਨੇਕੀ ਨਿਊਜ਼ੀਲੈਂਡ ਦੇ ਵਿੱਚ ਬੈਠਾ ਤੇਰਾ ਆਕਾ ਤੇਰਾ ਰਣਜੀਤ ਸਿੰਘ ਢੱਡਰੀਆਂ ਵਾਲਿਆ, ਤੂੰ ਉਹਦੇ ਪਿੱਛੇ ਲੱਗ ਕੇ ਸਿੱਖ ਕੌਮ ਦਾ ਬੇੜਾ ਬੇੜਾ ਗਰਕ ਕੀਤਾ। ਤੂੰ ਦਸਵੇਂ ਗ੍ਰੰਥ ਉੱਤੇ ਸਵਾਲ ਚੁੱਕੇ, ਤੂੰ ਗੁਰੂ ਗੋਬਿੰਦ ਸਿੰਘ ਦੇ ਉੱਤੇ ਚੁੱਕੇ, ਤੂੰ ਮਾਤਾ ਭਾਗ ਕੌਰ ਦੇ ਉੱਤੇ ਸਵਾਲ ਚੁੱਕੇ। ਤੂੰ ਕਦੇ ਕਹਿਣਾ ਕਿ ਫੀਮ ਖਾਂਦਾ ਸੀ ਗੁਰੂ ਗੋਬਿੰਦ ਸਿੰਘ, ਕਦੇ ਮਾਤਾ ਸਾਹਿਬ ਕੌਰ ਨੂੰ ਕੀ ਕੀ ਸ਼ਬਦ ਬੋਲੇ ਆ।
ਜਾਣੀ ਕਿ ਪਾਪਾਂ ਦਾ ਜਿਹੜਾ ਅੰਤ ਆ, ਇਹ ਹੋਣਾ ਤਾਂ ਲਾਜ਼ਮੀ ਆ, ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਸਾਲ ਨਹੀਂ, ਚਾਹੇ ਸਾਲ ਠਹਿਰ ਕੇ ਹੋ ਜਾਵੇ। ਜੇ ਉਸ ਪਰਿਵਾਰ ਇਨਕੁਆਰੀ ਸੀਬੀਆਈ ਦੀ, ਮੈਂ ਦੁਬਾਰੇ ਫਿਰ ਇਹੀ ਗੱਲ ਰਿਪੀਟ ਕਰਦਾ ਹਾਂ ਕਿ ਸੀਬੀਆਈ ਦੀ ਇਨਕੁਆਰੀ ਮੰਗ ਲਵੇ ਤਾਂ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਫੇਰ ਹੋਊਗਾ, ਕਿਉਂਕਿ ਜਿੰਨੇ ਸਾਧ ਬੈਠੇ ਆ ਉਹ ਸਾਰੇ ਸੀਬੀਆਈ ਨੇ ਟੰਗੇ ਹੋਏ ਆ। ਰਾਮਪਾਲ ਆ, ਆਸਾ ਰਾਮ ਆ, ਰਾਮ ਰਹੀਮ ਆ ਤੇ ਹੋਰ ਕਿਹੜੇ ਕਿਹੜੇ ਸਾਧ ਨੇ, ਕਿਹੜੇ ਕਿਹੜੇ ਗੁਰੂ ਘਰਾਂ ਦੇ ਵਿੱਚ ਬਹਿ ਕੇ ਜਿਨ੍ਹਾਂ ਨੇ ਇਹ ਬੱਚਿਆਂ ਦੇ ਨਾਲ ਇਸ ਤਰ੍ਹਾਂ ਰੇਪ ਕੀਤੇ ਸੀ, ਸਾਰੇ ਅੱਜ ਜੇਲ੍ਹਾਂ ਦੇ ਪਿੱਛੇ ਆ। ਤੇ ਜਿਹੜਾ ਇਹੀ ਕੁਝ ਢੱਡਰੀਆਂ ਵਾਲੇ ਨੇ ਕੀਤਾ ਸੀ, ਪਰ ਬੇਸ਼ੱਕ ਉਹ ਸਿੱਟ ਅੱਜ ਬਣੀ ਸੀ, ਸਿੱਟ ਕਹਿੰਦੀ ਆ ਕਿ ਭਾਈ ਨਿਰਦੋਸ਼ ਆ ਰਣਜੀਤ ਸਿੰਘ ਢੱਡਰੀਆਂ ਵਾਲਾ। ਸਿੱਟ ਦਾ ਦੱਸੋ ਕਿ ਸਿੱਟ ਕਹਿ ਸਕਦੀ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਿੱਟਾਂ ਬਣਦੀਆਂ ਨੇ, ਟੁੱਟ ਜਾਂਦੀਆਂ ਨੇ, ਟੁੱਟਦੀਆਂ ਨੇ, ਬਣ ਜਾਂਦੀਆਂ, ਸਿੱਟਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ। ਇਹ ਸਿੱਟਾਂ ਜਿਹਦੇ ਕੋਲ ਲੱਖਾਂ ਦੁਨੀਆ ਬਹਿੰਦੀ ਹੋਵੇ, ਜਿਹਦੇ ਕੋਲ ਮੁੱਖ ਮੰਤਰੀ ਸਿਰ ਝੁਕਾਉਂਦਾ ਹੋਵੇ, ਜਿਹਦੇ ਕੋਲ ਐਮ ਐਲ ਏ, ਐਮ ਪੀ ਜਿਹਦੇ ਨੱਕ ਰਗੜਦੇ ਹੋਣ, ਤੇ ਉਹ ਭਾਈ ਚਾਰ ਪੁਲਿਸ ਵਾਲੇ, ਤਿੰਨ ਪੁਲਿਸ ਵਾਲੇ, ਤੇ ਇਹਦੀ ਇਨਕੁਆਇਰੀ ਕਰਕੇ ਉਹਨਾਂ ਨੇ ਮਰਨਾ ਗਾ। ਤੇ ਇਸ ਕਰਕੇ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਆ, ਇਹਦੀ ਜਾਂਚ ਜ਼ਰੂਰੀ ਹੋਣੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਕਿ ਇਹ ਦੋਸ਼ੀ ਆ, ਪਰ ਪਰਿਵਾਰ ਕਹਿ ਰਿਹਾ ਹੈਗਾ। ਜੇ ਪਰਿਵਾਰ ਕਹਿ ਰਿਹਾ ਤਾਂ ਭਾਈ ਕੁਝ ਨਾ ਕੁਝ ਤਾਂ ਗੱਲ ਜ਼ਰੂਰ ਹੋਊਗੀ, ਤੇ ਉਹਦੀ ਸੀਬੀਆਈ ਇਨਕੁਆਇਰੀ ਹੋਣੀ ਲਾਜ਼ਮੀ ਆ ਕਿ ਸੀਬੀਆਈ ਇਨਕੁਆਇਰੀ ਦੇ ਵਿੱਚੋਂ ਫਿਰ ਪਤਾ ਲੱਗੂਗਾ ਕਿ ਭਾਈ ਆਹ ਗਲਤ ਸੀ ਤੇ ਆਹ ਸਹੀ ਸੀ। ਅਸਲ ਨਿਰਣਾ ਉਸ ਦਿਨ ਹੋਣਾਗਾ। ਤੇ ਹਾਲੇ ਹਾਈ ਕੋਰਟ ਦੇ ਵਿੱਚ ਇਹ ਅਜੇ ਪੈਂਡਿੰਗ ਪਿਆ ਗਾ ਮਾਮਲਾ। ਦੇਖਦੇ ਹਾਂ ਕਿ ਕੀ ਰੁਖ ਅਖਤਿਆਰ ਕਰਦਾ ਹਾਈ ਕੋਰਟ, ਇਹਦੇ ਤੇ ਕੀ ਐਕਸ਼ਨ ਲੈਂਦੀ ਆ। ਅੱਜ ਰੱਬ ਰੱਬ ਕਰਦਾ ਫਿਰਦਾ, ਜਿਹੜਾ ਕਹਿੰਦਾ ਸੀ ਰੱਬ ਤਾਂ ਕੋਈ ਹੈ ਹੀ ਨਹੀਂ, ਦੂਜਾ ਰੱਬ ਤਾਂ ਕੋਈ ਹੈ ਹੀ ਨਹੀਂ, ਪੁਜਾਰੀ ਦਾ ਰੱਬ ਆ, ਧਮਕੇ ਦਾ ਰੱਬ ਆ, ਤੇ ਅੱਜ ਉਸ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਗਾ। ਆਪਣੇ ਪੇਜ ਤੇ ਪੋਸਟਾਂ ਪਾ ਪੋਸਟ ਪਾ ਪਾ ਕੇ ਉਸ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਜਿਹਨੂੰ ਟੱਬ ਦੱਸਦਾ ਸੀ, ਰੱਬ ਨੂੰ ਟੱਬ ਦੱਸਦਾ ਸੀ, ਜਿਹਨੂੰ ਪੁਜਾਰੀ ਦਾ ਰੱਬ ਦੱਸਦਾ ਸੀ। ਜਿਹੜੇ ਸਾਂਕੇ ਖੜੇ ਕੀਤੇ ਆ ਗੁਰਬਾਣੀ ਉੱਤੇ, ਬੜੇ ਬੜੇ ਜਿਹੜੇ ਕਿ ਮੋਨੇ ਬੰਦੇ ਵੀ ਆ, ਉਹ ਵੀ ਚੈਲੰਜ ਕਰਨ ਲੱਗੇ ਗੁਰਬਾਣੀ ਨੂੰ। ਇਹਦੀ ਐਡੀ ਜਿਹੜੀ ਕਿ ਹੌਸਲਾ ਵਧਿਆ ਇਸ ਦਾ ਢੱਡਰੀਆਂ ਦਾ। ਇਹ ਨੇਕੀ ਦਾ ਯਾਰ ਆ। ਨੇਕੀ ਕੌਣ ਆ, ਤੁਹਾਨੂੰ ਸਾਰਾ ਪਤਾ ਹੈਗਾ, ਦੁਸ਼ਟ ਬੰਦਾ ਗਾ ਉਹ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਬੈਠਾ ਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਕਰਿਓ ਕਿ ਇਹ ਇਨਕੁਆਇਰੀ ਆ ਜਿਹੜੀ ਸੀਬੀਆਈ ਨੂੰ ਜਿਹੜੀ ਜਾਂਚ ਚਾਹੀਦੀ ਹੋਣੀ ਚਾਹੀਦੀ ਆ, ਤੇ ਇਹਦਾ ਜਿਹੜਾ ਕਿ ਪਾਰ ਉਤਾਰਾ ਉਸ ਪਰਿਵਾਰ ਨੂੰ ਜਿਹੜਾ ਇਨਸਾਫ ਆ। ਇੱਕ ਲੜਕੀ ਦਾ ਦੇਖੋ ਰੇਪ ਹੋਇਆ, ਉਸ ਤੋਂ ਬਾਅਦ ਫਿਰ ਕਤਲ ਹੋ ਜਾਂਦਾ ਗਾ, ਕਿਉਂ ਉਹ ਨਿਗਲਦੀ ਆ, ਕੀ ਚੀਜ਼ ਖਾਂਦੀ ਆ, ਪਰ ਇਹਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ। ਇਸ ਕਰਕੇ ਜੇਕਰ ਇਹ ਮਾਮਲੇ ਐਂ ਦਬਦੇ ਰਹੇ ਤਾਂ ਫਿਰ ਭਾਈ ਰੱਬ ਰਾਖੇ ਆ ਪੰਜਾਬ ਦਾ। ਤੇ ਪਹਿਲਾਂ ਦੇਖਦੇ ਆ ਤੁਸੀਂ ਅਸੀਂ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਹੈਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।